ਕੈਨੇਡਾ ਤੋਂ ਇੱਕ ਬੇਹੱਦ ਹੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਸਿੱਖ ਲੀਡਰ ਦੇ ਗੋਰੇ ਜਿਹੜੇ ਨੇ ਉਹ ਗਾਲਾਂ ਕੱਢਦੇ ਨਜ਼ਰ ਆਏ। ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋਈ, ਜਿਸ ਤੋਂ ਬਾਅਦ ਪੰਜਾਬ ਦੇ ਵਿੱਚ ਵੀ ਮਾਹੌਲ ਜਿੱਥੇ ਭਖਦਾ ਨਜ਼ਰ ਆਇਆ, ਉੱਥੇ ਹੀ ਦੇਸ਼ ਵਿਦੇਸ਼ ਦੇ ਸਿੱਖਾਂ ਦੇ ਵਿੱਚ ਵੀ ਰੋਸ ਪਾਇਆ ਜਾ ਰਿਹਾ ਹੈ। ਵੀਡੀਓ ਤੁਹਾਨੂੰ ਦੱਸ ਦਿੰਦੇ ਹਾਂ ਕਿ ਕੈਨੇਡਾ ਦੇ ਸੰਸਦ ਦੇ ਬਾਹਰ ਦੀ ਹੈ, ਜਿੱਥੇ ਸਿੱਖ ਲੀਡਰ ਜਿਹੜੇ ਸੀ ਜਗਮੀਤ ਸਿੰਘ ਬਰਾੜ, ਉਹਨਾਂ ਦਾ ਗੋਰਿਆਂ ਦੇ ਨਾਲ ਪੰਗਾ ਪੈ ਜਾਂਦਾ ਹੈ, ਕਿਉਂਕਿ ਗੋਰਿਆਂ ਦੇ ਵੱਲੋਂ ਉਹਨਾਂ ਨੂੰ ਸ਼ਰੇਆਮ ਭ੍ਰਿਸ਼ਟ ਕਿਹਾ ਗਿਆ, ਗਾਲ ਕੱਢੀ ਗਈ, ਜਿਸ ਤੋਂ ਬਾਅਦ ਮਾਹੌਲ ਕਾਫੀ ਜ਼ਿਆਦਾ ਭਖ ਗਿਆ। ਵੀਡੀਓ 'ਚ ਤੁਸੀਂ ਦੇਖ ਸਕਦੇ ਹੋ, ਇੱਕ ਪਾਸੇ ਉਹ ਸਿੱਖ ਲੀਡਰ ਹੈ ਜਗਮੀਤ ਸਿੰਘ ਬਰਾੜ, ਦੂਜੇ ਪਾਸੇ ਤੁਹਾਨੂੰ ਗੋਰੇ ਨਜ਼ਰ ਆ ਰਹੇ ਹੋਣਗੇ। ਹਾਲਾਂਕਿ ਇਹਨਾਂ ਗੋਰਿਆਂ ਦੇ ਵੱਲੋਂ ਪਹਿਲ ਕੀਤੀ ਗਈ, ਜਦੋਂ ਇਹ ਸਿੱਖ ਲੀਡਰ ਸੰਸਦ ਦੇ ਬਾਹਰੋਂ ਲੰਘਦੇ ਨਜ਼ਰ ਆਏ, ਉਹਨਾਂ ਦੇ ਵੱਲੋਂ ਮੋੜ ਉਹ ਗਲੀ ਦੇ ਵਿੱਚੋਂ ਕੱਟਿਆ ਜਾਣਾ ਸੀ, ਪਰ ਉਸ ਤੋਂ ਪਹਿਲਾਂ ਉਹ ਵਾਪਸ ਆ ਜਾਂਦੇ ਨੇ। ਕਿਉਂਕਿ ਵਾਪਸ ਕਿਉਂ ਆਉਂਦੇ ਨੇ? ਕਿਉਂਕਿ ਉਹਨਾਂ ਨੂੰ ਸੁਣਾਈ ਦਿੱਤਾ ਸੀ ਕਿ ਇਹਨਾਂ ਗੋਰਿਆਂ ਦੇ ਵੱਲੋਂ ਉਹਨਾਂ ਨੂੰ ਗਾਲ ਕੱਢੀ ਗਈ, ਭ੍ਰਿਸ਼ਟ ਆਖਿਆ ਗਿਆ, ਜਿਸ ਤੋਂ ਬਾਅਦ ਮਾਹੌਲ ਜਿਹੜਾ ਕਾਫੀ ਜ਼ਿਆਦਾ ਭਖ ਗਿਆ। ਹਾਲਾਂਕਿ ਇਸ ਵੀਡੀਓ ਨੂੰ ਲੈ ਕੇ ਲੋਕ ਜਿਹੜੇ ਵੱਖ-ਵੱਖ ਪ੍ਰਤੀਕਰਮ ਦਿੰਦੇ ਨਜ਼ਰ ਆਏ, ਕਿਉਂਕਿ ਇਸ ਦੇ ਵਿੱਚ ਸ਼ਰੇਆਮ ਉਸ ਦੇ ਵੱਲੋਂ ਇੱਕ ਸਿੱਖ ਲੀਡਰ ਨੂੰ ਗਾਲਾਂ ਕੱਢੀਆਂ ਗਈਆਂ, ਭ੍ਰਿਸ਼ਟ ਆਖਿਆ ਗਿਆ। ਇਹ ਵੀ ਦੱਸ ਦਈਏ ਕਿ ਕੈਨੇਡਾ ਦੀ ਸਰਕਾਰ ਟਰੂਡੋ ਦੇ ਨਾਲ ਇਹ ਸਿੱਖ ਲੀਡਰ ਦੇ ਵੱਲੋਂ ਜਿਹੜਾ ਸਮਝੌਤਾ ਤੋੜ ਦਿੱਤਾ ਗਿਆ ਸੀ। ਹਾਲਾਂਕਿ ਹੋ ਸਕਦਾ ਹੈ ਕਿ ਇਸ ਦਾ ਗੁੱਸਾ ਉਹ ਕੱਢਦੇ ਨਜ਼ਰ ਆ ਰਹੇ ਹੋਣ, ਕਿਉਂਕਿ ਲਗਾਤਾਰ ਇਹ ਮਾਮਲਾ ਜਿਹੜਾ ਭਖਦਾ ਨਜ਼ਰ ਆਇਆ ਸੀ। ਤਾਂ ਇੱਕ ਵਾਰ ਫਿਰ ਤੋਂ ਦੇਖ ਸਕਦੇ ਹੋ ਗੋਰਿਆਂ ਦੇ ਵੱਲੋਂ ਕਿਵੇਂ ਸ਼ਰੇਆਮ ਸੜਕ ਦੇ ਵਿਚਕਾਰ ਇਹਨਾਂ ਨੂੰ ਗਾਲਾਂ ਕੱਢੀਆਂ ਗਈਆਂ। ਲੋਕ ਜਿੱਥੇ ਵੱਖ-ਵੱਖ ਪ੍ਰਤੀਕਰਮ ਦੇ ਰਹੇ ਨੇ, ਤੁਸੀਂ ਵੀ ਇਸ ਵੀਡੀਓ ਦੇ ਬਾਰੇ ਆਪਣੀ ਰਾਏ ਸਾਡੇ ਨਾਲ ਸਾਂਝੀ ਕਰ ਸਕਦੇ ਹੋ। ਵੀਡੀਓ ਜਿੱਥੇ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਉੱਥੇ ਹੀ ਇਸ ਮਾਮਲੇ ਨੂੰ ਲੈ ਕੇ ਲਗਾਤਾਰ ਲੋਕ ਜਿਹੜੇ ਨੇ ਨਿਖੇਧੀ ਕਰਦੇ ਨਜ਼ਰ ਆ ਰਹੇ ਨੇ।